ਅਸੀਂ CM ਸਾਹਿਬ ਦੇ ਰੈਜ਼ੀਡੈਂਸ ਤੇ ਗਏ, ਜੋ ਅੱਜ ਸਾਡੇ CM ਹੈ। ਅਸੀਂ ਉਹਨਾਂ ਨੂੰ ਆਪਣਾ ਮੈਟਰ ਦੱਸਿਆ ਜਦੋਂ 2021 ਦੇ ਵਿੱਚ। ਉਹਨਾਂ ਨੇ ਉਸ ਟਾਈਮ ਦੇ ਸਿੱਖਿਆ ਮੰਤਰੀ ਨੂੰ ਫੋਨ ਕਰਕੇ ਕਿਹਾ ਕਿ ਕੀ ਤੁਸੀਂ ਅੱਜ ਹਾਕੀ ਖੇਡ ਲਓਗੇ? ਉਹਨਾਂ ਨੇ ਕਿਹਾ, ਨਹੀਂ, ਉਹ ਜੀ ਨਹੀਂ ਖੇਡ ਸਕਦਾ। ਤਾਂ ਕਹਿੰਦੇ ਫਿਰ ਇਹ ਜਿਹੜੇ ਇੰਨੇ ਸਾਲਾਂ ਤੋਂ ਕੰਮ ਕਰਦੇ, ਇਹਨਾਂ ਤੋਂ ਕਾਹਤੋਂ ਮੈਚ ਲਵਾਉਣ ਦੀ ਤਿਆਰੀ? ਲਾਲ ਝੰਡੀਆਂ ਇੱਥੋਂ ਦੇ MP ਨੂੰ ਡਰਾਉਣੀਆਂ ਲੱਗਣੀਆਂ ਚਾਹੀਦੀਆਂ, ਕਿਉਂਕਿ ਕਿਸੇ ਦੇ ਦਰ ਦੇ ਮੂਹਰੇ ਆਪਣਾ ਘਰ ਛੱਡ ਕੇ, ਛੋਟੇ ਛੋਟੇ ਬੱਚੇ ਛੱਡ ਕੇ ਸੜਕਾਂ ਤੇ ਆਉਣਾ ਸਭ ਕੁਝ ਮੁਸ਼ਕਿਲ ਹੈ। ਕੋਈ ਆਪਣੇ ਘਰੋਂ ਬਿਨਾਂ ਮਤਲਬ ਤੋਂ ਬਾਹਰ ਨਹੀਂ ਨਿਕਲਦਾ, ਇੰਨਾ ਮਾੜਾ ਹਾਲ ਹੈ, ਵੈਦਰ ਇੰਨੀ ਜ਼ਿਆਦਾ ਖਰਾਬ ਹੈ। ਉਹ ਨਿਕਲਦੇ ਨੇ ਕਿਉਂਕਿ ਉਹਨਾਂ ਦੀ ਮਜਬੂਰੀ ਹੈ। ਤੇ ਮਜਬੂਰੀ ਇਹ ਹੈ ਕਿ ਇਹ ਸਰਕਾਰ ਜਿਹੜੀ ਲੋਕਾਂ ਦੇ ਨਾਲ, ਦੇਖੋ, ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ, ਉਹ ਬਹੁਤ ਹੋਰ ਤਰੀਕੇ ਦੇ ਨਾਲ ਆਈਆਂ ਸੀ, ਉਹ ਪੁਰਾਣੀਆਂ ਪਾਰਟੀਆਂ ਸੀ, ਉਹ ਲੋਕ ਉਹਨਾਂ ਤੋਂ ਅੱਕੇ ਪਏ ਸੀ। ਪਰ ਜਦ ਇਹ ਸਰਕਾਰ ਲੋਕਾਂ ਦੇ ਵਿੱਚ ਆ ਕੇ ਵਿਚਰੀ ਸੀ ਨਾ, ਤਾਂ ਇਹਨਾਂ ਇੱਕ ਹੋਰ ਤਰ੍ਹਾਂ ਦਾ ਐਸਪੈਕਟ ਲੈ ਕੇ ਲੋਕਾਂ ਦੇ ਅੱਗੇ ਆਏ ਕਿ ਅਸੀਂ ਤੁਹਾਡੇ ਚੋਂ ਆ। ਅਸੀਂ ਵੀ ਭੁਲੇਖਾ ਖਾ ਗਏ ਵੀ ਇਹ ਸਾਡੇ ਚੋਂ ਹੈ, ਹੈ ਤਾਂ ਸਾਡੇ ਚੋਂ ਹੀ ਸੀ, ਪਰ ਜਾ ਕੇ ਜਦੋਂ ਸ਼ਾਇਦ ਸੱਤਾ ਜਿਹੜੀ ਹੈ ਉਹ ਤੁਹਾਨੂੰ ਖਰਾਬ ਕਰ ਦਿੰਦੀ ਹੈ, ਮੈਨੂੰ ਲੱਗਦਾ ਹੈ, ਤਾਂ ਤੁਸੀਂ ਲੋਕਾਂ ਦੇ ਬਾਰੇ ਸੋਚਣਾ ਬੰਦ ਕਰਤਾ। ਮੇਰੇ ਸੰਗਰੂਰ ਮੇਰਾ ਉਹ ਐਕਸਪੀਰੀਅੰਸ, ਪਰਸਨਲ ਐਕਸਪੀਰੀਅੰਸ ਰਿਹਾ ਹੈ। ਅਮਨ ਅਰੋੜਾ ਜੀ ਜਦੋਂ MLA ਨਹੀਂ ਸੀ ਤਾਂ ਮੈਨੂੰ ਆ ਕੇ ਕਹਿੰਦੇ ਸੀ ਵੀ ਭੈਣ ਜੀ, ਤੁਹਾਡੇ ਨਾਲ ਬੜੀ ਮਾੜੀ ਬਣੀ। ਅਸੀਂ CM ਸਾਹਿਬ ਦੇ ਰੈਜ਼ੀਡੈਂਸ ਤੇ ਗਏ, ਜੋ ਅੱਜ ਸਾਡੇ CM ਹੈ। ਅਸੀਂ ਉਹਨਾਂ ਨੂੰ ਆਪਣਾ ਮੈਟਰ ਦੱਸਿਆ ਜਦੋਂ 2021 ਦੇ ਵਿੱਚ।
ਤੇ ਇਹ ਜੇ ਇਹਨਾਂ ਸਟੇਟਾਂ ਦੇ ਵਿੱਚ ਜਿੱਥੇ ਚੋਣਾਂ ਹੋ ਰਹੀਆਂ ਨੇ, ਇਹਨਾਂ ਦੇ ਮੁਲਾਜ਼ਮਾਂ ਨੂੰ ਵੀ ਅਸੀਂ
ਬਿਜਲੀ ਬੋਰਡ ਦੀ ਗੱਲ ਕਰ ਲਾਂ, ਪਾਵਰਕੌਮ ਦੀ ਜਾਂ PSPCL ਦੀ, PSTCL ਦੀ, ਵੀ ਹਜ਼ਾਰਾਂ ਜਿਹੜੇ ਅਸਾਮੀਆਂ ਖਾਲੀ ਪਈਆਂ ਨੇ। ਜੇਕਰ ਇਹ ਅਸਾਮੀਆਂ ਭਰਦੇ, ਇੰਨੇ ਭਰ ਲੈਂਦੇ ਤਾਂ ਸਾਡੇ ਬੱਚੇ ਕੈਨੇਡਾ, ਅਮਰੀਕਾ ਵੱਲ ਨੂੰ ਰੁਖ ਨਹੀਂ ਕਰਦੇ। ਤੇ ਕੇਂਦਰ ਸਰਕਾਰ ਦੇ ਵੀ ਹਾਲਾਤ ਇਹੀ ਬਣ ਚੁੱਕੇ ਹੁਣ। ਉਹਨਾਂ ਨੂੰ UPS scheme ਨੂੰ ਦੇ ਨੋਟੀਫਿਕੇਸ਼ਨ ਕਰ ਦਿੱਤਾ ਵੀ ਜਦੋਂ ਮੁਲਾਜ਼ਮ ਪਹਿਲਾਂ ਦਿੱਲੀ ਵਿੱਚ ਜਾ ਕੇ ਧਰਨੇ ਲਾਏ, ਪੰਜਾਬ ਤੋਂ ਵੀ, ਹਰਿਆਣੇ ਤੋਂ ਵੀ, ਹਿਮਾਚਲ ਤੋਂ ਵੀ, ਸਾਨੂੰ ਤਾਂ ਪੁਰਾਣੀ ਪੈਨਸ਼ਨ ਲਾਗੂ ਕਰੋ। ਤੇ ਉਹਨਾਂ ਨੇ NPS ਲਾਗੂ ਕਰਤੀ, ਹੁਣ UPS ਨਵੀਂ ਕਾਢ ਕੱਢ ਦਿੱਤੀ, ਇੱਕ ਨੋਟੀਫਿਕੇਸ਼ਨ ਨਵਾਂ ਉਹਦੇ ਜਾਰੀ ਕਰ ਦਿੱਤਾ। ਤੇ ਉਹ ਵੀ ਬਹੁਤ ਵੱਡੀ ਘਾਤਕ ਆ ਵੀ ਕੇਂਦਰ ਸਰਕਾਰ ਹੋਵੇ ਜਾਂ ਪੰਜਾਬ ਦੀ ਸਰਕਾਰ ਹੋਵੇ, ਤੇ ਹਮੇਸ਼ਾ ਹੀ ਇਹ ਮੁਲਾਜ਼ਮ ਮਾਰੂ ਨੀਤੀਆਂ ਲਾਗੂ ਕਰ ਰਹੇ ਨੇ, ਪਰ ਹੈ ਕਾਰਨ ਵੀ ਜਿਹੜੇ ਪ੍ਰਾਈਵੇਟ ਘਰਾਣੇ ਆ ਉਹਨਾਂ ਨੂੰ ਪਹਿਲ ਦੇ ਰਹੇ ਨੇ। ਤੇ ਪਹਿਲ ਦੇਣ ਕਰਕੇ ਹੁਣ ਆਪਾਂ ਦੇਖੀਏ ਵੀ ਚਾਹੇ ਆਹ ਸਾਡਾ ਸਿਵਲ ਹਸਪਤਾਲ ਬਠਿੰਡਾ ਹੀ ਆ, ਇੱਥੇ ਵੀ ਕੱਚੇ ਮੁਲਾਜ਼ਮ ਭਰਤੀ ਕੀਤੇ ਉਹਨੇ ਕੁਝ ਫਿਕਸ ਤਨਖਾਹਾਂ ਦੇ ਉੱਪਰ, ਜਾਂ ਸਾਡਾ ਥਰਮਲ ਪਲਾਂਟ ਆ, ਜਾਂ ਆਪਾਂ ਟੀਚਰਾਂ ਦੀ ਗੱਲ ਕਰ ਲਈਏ ਵੀ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਮੈਂ ਇੰਨੇ ਟੀਚਰ ਪੱਕੇ ਕਰਤੇ। ਤੇ ਉਹਨਾਂ ਨੂੰ ਕੀ ਕੀਤਾ ਉਹਨਾਂ ਨੇ ਵੀ ਤੁਹਾਡੀ 58 ਸਾਲ ਤੱਕ ਤੁਹਾਨੂੰ ਫਿਕਸ ਤਨਖਾਹ ਕਰਤੀ, ਜਿਹੜੇ ETT 18,000, ਜਿਹੜੇ BEd PhD ਉਹਨਾਂ ਦੀ 24 ਤਨਖਾਹ ਐ ਫਿਕਸ ਕੀਤੀ ਆ, 5% ਵਾਧਾ ਕੀਤਾ।
ਹਨਾ, ਵੀ ਨਾ ਉਹਨੇ ਕੋਈ ਬੇਸਿਕ ਬਣਾ ਕੋਈ ਡੀਐਸ ਨੂੰ ਪੱਕੇ ਕਰਦੇ ਸੀ, ਉਹ ਕਾਹਦਾ ਪੱਕੇ ਕਰਤਾ? ਹਾਲਾਂਕਿ ਜਿਹੜੇ ਟੀਚਰਾਂ ਨੇ ਧਰਨਾ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਨੇੜੇ ਕੇ ਪਿੰਡ ਵਿੱਚ ਧਰਨਾ ਲਾਏ ਟੈਂਕੀ ਉੱਪਰ, ਮੈਨੂੰ ਲੱਗਦਾ ਇੱਕ ਮਹੀਨੇ ਉੱਪਰ ਬੈਠਾ ਰਿਹਾ, ਇੱਕ ਮਾਨਸਾ ਸਾਡਾ ਕਰਮਚਾਰੀ ਬੈਠਾ ਟੀਚਰ, ਪਰ ਉਹਨਾਂ ਦਾ ਹੱਲ ਕੋਈ ਅੱਗੇ 42% ਤੋਂ ਵਧਾ ਕੇ 55% ਕੀਤਾ ਜਾਵੇ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ 55% ਆ, ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਮੁਲਾਜ਼ਮਾਂ ਉਹਨਾਂ ਦਾ ਡੀਏ 55% ਆ, ਪਰ ਪੰਜਾਬ ਦੇ ਉਹਨਾਂ ਦਾ ਡੀਏ 42% ਆ। ਇਸ ਨੂੰ ਵਧਾਉਣ ਵਾਸਤੇ ਮੀਟਿੰਗ ਹੋਵੇਗੀ।